ਬੁਰਜ ਖਲੀਫੇ ਘੁੰਮਦੇ ਘੁੰਮਦੇ ਸਾਨੂੰ ਇੱਕ ਬੰਦਾ ਟੱਕਰਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਬੋਸ, ਠੀਕ ਹੋ?
ਠੀਕ ਹੈ। Waqar binder lehndapunjab Nankana Sahib ਤੋਂ ਸਿੱਧਾ ਬੁਰਜ ਖਲੀਫੇ ਤੇ ਪਧਾਰਿਆ ਤੇ ਲੈਂਡ ਹੋਇਆ ਤੇ ਆਹ ਵੱਡੀ ਇਮਾਰਤ ਦੇ ਥੱਲੇ।
ਸਿਹਤ ਵੀ ਠੀਕ ਹੈ?
ਇੱਕ ਮਿੰਟ, ਇੱਕ ਮਿੰਟ ਵੀ ਨਹੀਂ ਲੱਗਿਆ ਹੋਣਾ ਮੇਰੇ ਸਾਹ। ਇੱਕ ਮਿੰਟ ਦਸ ਸਕਿੰਟ ਚ ਇੱਕ ਸੌ ਪੱਚੀਵੀਂ ਮੰਜ਼ਿਲ ਤੇ, ਕਮਾਲ ਯਾਰ। ਲਿਫਟ ਕਾਹਦੀ ਆ, ਤੁਰਦਾ ਫਿਰਦਾ ਆ ਤਾਂ ਜਾਦੂ ਹੀ ਆ ਯਾਰ। ਓਏ ਹੋਏ ਹੋਏ। ਹੂੰ ਕਰ ਗੱਲ। ਹੂੰ ਸਤਿ ਸ੍ਰੀ ਅਕਾਲ ਜੀ। ਹੈਂ ਕਿਆ ਕਿ ਰਸੋਈ 'ਚ ਹੁੰਦੇ ਆ, ਜਦ ਮਰਜ਼ੀ ਸ਼ੁਰੂ ਕਰ ਲਓ। ਤੇ ਸ਼ਾਮ ਦਾ ਸਮਾਂ ਤੇ ਕਿਆ ਬਣਾਇਆ ਏ?
ਛਬੀਲ ਬਣਾਈ
ਲੈ ਨਹੀਂ ਨਹੀਂ, ਸ਼ਬੀਲ ਭਾਈ ਨੂੰ ਪਿਲਾਓ। ਤੇ ਨਾਲ ਨਾਲ ਮੁੰਡੇ ਦੇਖੀ ਜਾਂਦੇ ਆ ਆਈ ਪੀ ਐਲ, ਨਾਲੇ ਲਾਈ ਜਾਂਦੇ ਆ ਤੜਕੇ। ਚੱਲ ਮੈਂ ਆਇਆ ਮੁੜ ਕੇ ਘੁੰਮ ਕੇ। ਕਮਲਜੀਤ ਮਾਨ, ਇਧਰ ਨੂੰ ਕਰ ਮੁਖੜਾ ਮਾੜਾ ਜਿਹਾ। ਆਏ ਹਾਏ, ਅੱਜ ਤਾਂ ਪੱਗ ਵੀ ਬਦਲਤੀ ਹੈਂ, ਅੱਜ ਤਾਂ ਡਰੈਸ ਚੇਂਜ ਕਰਤੀ। ਇਹ ਕਮਲਜੀਤ ਮਾਨ ਸਵੇਰ ਦਾ ਕੰਮ ਲੱਗਿਆ ਤੇ ਹੁਣ ਇਹਨੂੰ ਕੁਰਸੀ ਤੋਂ ਉਠਾ ਲਿਆ ਘੁੰਮਣ ਵਾਲੀ ਤੋਂ। ਤੇ ਮਿਹਨਤਾਂ ਕਰਦਾ ਮੁੰਡਾ ਬਹੁਤ, ਪਿੰਡ ਵਾਲਿਓ ਸਾਰੇ ਦੇਖ ਲਓ। ਇਹਨੂੰ ਤੁਸੀਂ ਪਿੰਡ ਵਾਲਿਆਂ ਨੂੰ ਇਹ ਨਹੀਂ ਕਹਿਣਾ ਵੀ ਵਿਹਲਾ ਰਹਿੰਦਾ ਹੈਂ। ਆਹ ਤੋਰ ਦੇਖੋ ਮੁੰਡੇ ਦੀ, ਕਿਆ ਬਾਤ ਜੇ। ਤੇ ਕਮਲਜੀਤ ਮਾਨ ਹੁਣੀ ਸਾਨੂੰ ਹੁਣ ਛੱਡਣ ਲਈ ਚੱਲੇ ਨੇ ਬੁਰਜ ਖਲੀਫੇ ਵੱਲ। ਕਹਿੰਦੇ ਉੱਥੇ ਜਾ ਕੇ ਚੌਂਕੀ ਲਵਾਇਆ, ਨਹੀਂ ਤਾਂ ਤੇਰੇ ਪਿੰਡ ਆਏ ਨਾ ਮੰਨਣਾ ਨਹੀਂ ਤੂੰ dubai ਗਿਆ ਤਾਂ।
ਖੇਤਾਂ 'ਚ ਘੁੰਮੀ ਜਾਂਦਾ।
ਖੇਤਾਂ 'ਚ ਧੱਕੇ ਖਾਈ ਜਾਂਦਾ, ਉਹ Burj khalifa ਵੀ ਦੇ ਗਿਆ। ਉਹ ਦੱਬ ਵੀ ਦੇ। ਅੱਛਾ ਠੀਕ ਹੈ। ਹਾਂ ਸੈੱਟ ਆ ਮੁੱਛਾਂ। ਅੱਜ ਤਰੀਕ ਤੀਹ ਅਪ੍ਰੈਲ, ਤੀਹ ਅਪ੍ਰੈਲ ਦੋ ਸੌ ਪੱਚੀ ਤੇ ਜਾਂਦੀ ਵਾਰ ਦਾ ਅਪ੍ਰੈਲ ਦਾ ਆਖਰੀ ਦਿਹਾੜਾ, ਤੇ ਕੱਲ ਨੂੰ ਜਿਹੜਾ ਮਈ ਚੜ੍ਹ ਜਾਣਾ ਹੈ। ਤੇ ਨੌ ਤਰੀਕ ਨੂੰ ਆਪਾਂ ਆਏ ਸੀ, ਨੌ ਤਰੀਕ ਨੂੰ ਆਪਾਂ ਆਏ ਸੀ ਨੌ ਅਪ੍ਰੈਲ ਨੂੰ, ਤੇ ਅੱਜ ਜਿਹੜੇ ਆ ਤੀਹ ਅਪ੍ਰੈਲ ਹੋ ਗਈ। ਤਕਰੀਬਨ ਜਿਹੜੇ ਆ ਇੱਕੀ ਦਿਨ ਹੋ ਗਏ, ਇੱਕੀਵਾਂ ਦਿਨ ਅੱਜ ਆਪਣਾ ਅਰਬ ਦੀ ਧਰਤੀ ਦੇ ਉੱਤੇ। ਤੇ ਪੂਰਾ ਆਲੇ ਦੁਆਲਾ ਗਾਹਣ ਤੋਂ ਬਾਅਦ, ਰਸਲ ਖੇਮਾ ਖੇਤਾਂ ਖੂਤਾਂ ਘੁੰਮਣ ਤੋਂ ਬਾਅਦ, ਤੇ ਅੱਜ ਮੈਂ ਦੇਖਣ ਚੱਲਿਆ Burj khalifa. ਤਾਂ ਉੱਦਾਂ ਤਾਂ ਦੂਰੋਂ ਤਾਂ ਕਈ ਦਿਨਾਂ ਦੇ ਦੇਖੀ ਜਾਂਦੇ ਸੀ ਘੁੰਮ ਫਿਰ ਕੇ, ਕੱਲ੍ਹ ਪਰਸੋਂ ਵੀ ਜਾ ਕੇ ਆਏ ਸੀ ਥੱਲੇ ਉਹਦੇ, ਪਰ ਅੱਜ ਉੱਪਰ ਜਾਣ ਦਾ ਸਬੱਬ ਨਹੀਂ ਬਣਿਆ ਸੀ। ਪਰ ਅੱਜ ਜਿਹੜਾ ਆਪਣਾ ਉੱਪਰ ਜਾਣ ਦਾ ਸਬੱਬ ਬਣਿਆ ਤੇ ਅੱਜ ਦੇਖਾਂਗੇ ਉੱਤੋਂ Burj khalifa ਕਿਹੋ ਜਿਹਾ ਮਾਹੌਲ ਹੈ, ਕਿੰਨੇ ਦੀ ਟਿਕਟ ਹੈ, ਸਾਰਾ ਕੁਝ ਜਿਹੜਾ ਉੱਥੇ ਜਾ ਕੇ ਕਰਾਂਗੇ ਆਪਾਂ ਗੱਲਬਾਤ। ਤੇ ਨਾਲ ਆਪਣੇ ਕਮਲਜੀਤ ਮਾਨ ਪਿੰਡ ਮਜਾਰੀ। ਚੱਲੇ ਕਿਹੜੀ ਗੱਡੀ 'ਚ ਅੱਜ ਆਪਾਂ? ਆਪਾਂ ਬੈਠੇ ਹਾਂ ਅੱਜ ਲੈਂਸਰ 'ਚ। ਤੇਰੀ ਚਿੱਟੀ ਲੈਂਸਰ ਵੱਢਦੀ ਜਾਂਦੀ ਫਾਹੇ ਨਹੀਂ ਕਿਸੇ ਟਾਈਮ ਤੇ ਸਰਦਾਰੀ ਕਰਨ ਵਾਲੀ ਗੱਡੀ ਮਾਨ ਸਾਹਿਬ ਦੀ। ਇਹਨੂੰ ਵੀ ਉਹ ਲਵਾਇਆ ਵਾ ਸਪੀਡ ਵਾਲਾ, ਕਿਆ ਹੁੰਦਾ ਹੈ ਉਹ ਜਿਹੜਾ ਸਪੀਡ ਦੀਆਂ ਜਿਹੜਾ ਮਾਰਦਾ ਨੀ ਪੂਰੀਆਂ ਬੜਕਾਂ ਜੀਆਂ, ਕਿਆ ਆਪਾਂ।
ਕੁਝ ਨਹੀਂ ਲਵਾਇਆ ਜੀ ਮੈਂ। ਦੋਸਤ
ਹਾਂ ਤੇ ਆਹ ਦੇਖੋ ਵੀ ਲੈਂਸਰ, ਮੀਟਰ ਵੀ ਚੱਲਦੇ ਆ ਸਾਰੇ, ਗਾਣੇ ਤਾਂ ਪੂਰੇ ਡੰਮ ਡੰਮ ਵੱਜਦੇ ਪਏ, ਬੇਸ ਬਸ ਉਹ ਪਿੱਛੇ ਰੱਖੀ ਵੀ ਉਹ ਨਾਲੇ ਟੇਪ
ਤੇਰਾ ਪਾਈ ਮੈਂ ਯਾਰ ਲੱਗੀ ਕਹਿੰਦਾ ਪੈਟਰੋਲ ਲੈ ਜਾਏਗਾ।
ਤੇ ਹੈ ਤੇ ਘੈਂਟ ਆ, ਘੈਂਟ ਆ ਕੰਮ। ਇਹ ਕਮਲਜੀਤ ਦੀ ਗੱਡੀ ਆ ਬਈ।
ਮੇਰੇ ਕੋਲ ਤਾਂ ਕੋਈ ਪਤਾ
ਜਾਂਦੀ ਵਾਰ ਦੀ ਧੁੱਪ ਦੇ ਵਿੱਚੋਂ ਜਿਹੜਾ ਦਿਖਦਾ ਪਿਆ Burj khalifa, ਜਿੱਥੇ ਜਾਣਾ ਏ। ਧੁੱਪ ਜਿਹੜੀ ਆ ਜਾਂਦੀ ਵਾਰ ਦੀ ਪੂਰੀ ਜ਼ੋਰਾਂ ਨਾਲ ਪੈ ਰਹੀ ਹੈ। ਜੇ ਇਹਨੂੰ ਥੋੜ੍ਹਾ ਜਿਹਾ ਡਾਰਕ ਕਰੀਏ ਤਾਂ ਆਹ ਦਿਖਦਾ Burj khalifa ਬਾਈ। ਅੱਜ ਇਹਦੇ ਉੱਤੇ ਜਾਵਾਂਗੇ। ਕਿੰਨਵੀਂ ਇੱਕ ਸੌ ਚੌਵੀ ਤੇ ਇੱਕ ਸੌ ਪੱਚੀਵੀਂ ਮੰਜ਼ਿਲ ਤੱਕ ਦਾ ਕਹਿੰਦੇ ਆ ਵੀ ਜਾਣ ਦਾ ਇਹਦਾ ਹੁੰਦਾ, ਤੇ ਉਹ ਦੇਖਾਂਗੇ ਜਾ ਕੇ। dubai ਜਿੱਥੇ ਮਹਿੰਗੀਆਂ ਮਹਿੰਗੀਆਂ ਕਾਰਾਂ, ਉੱਥੇ ਆ ਦੇਖੋ ਲੈਂਬਰਗਿਨੀ ਕੋਲ ਦੀ ਗੱਲ ਲੰਘੀ ਹੈ, ਅੱਗ ਕੱਢਦੀ ਹੈ ਪੂਰੀ ਅੱਗ। ਹੈ ਕਮਲਜੀਤ, ਹੁਣ ਆਪਾਂ ਵੀ ਲਿਆਣੀ ਯਾਰ ਇੱਕ ਇਹੋ ਜਿਹੀ। ਆਪਣੇ ਵਾਲੀ ਵੀ ਲੈਂਬਰਗਿਨੀ ਹੈ, ਐਲ ਐਲ ਦੇ ਮੋਹਰੇ ਤੇ ਬਸ ਉਹਦਾ ਨਾਂ ਲੈਂਬਰਗਿਨੀ ਹੈ, ਤੇਰੇ ਲੈਂਸਰ ਹੈ।
ਹੂੰ।
ਵਾਹ, ਆ ਸਾਹਮਣੇ ਦਿਖਦਾ ਹੁਣ ਬਈ Burj khalifa ਤੇ ਇਮਾਰ। ਕਿਆ ਬਾਤ ਹੈ, ਕਿਆ ਸੀਨ ਹੈ ਯਾਰ। ਹਾਂ ਕਰ ਗੱਲ, ਉਹ ਲੰਘ ਗਈ ਉਹ ਮਿੰਟ 'ਚ। ਇੱਧਰ ਆ ਕੇ ਤਾਂ ਦੁਨੀਆ ਹੀ ਹੋਰ ਆ ਬਈ। ਆ ਜਿਹੜਾ ਇਲਾਕਾ ਆ ਜਾਂਦਾ ਨਾ ਵੀ ਬੁਰਜ ਖਲੀਫੇ ਦੇ ਆਲੇ ਦੁਆਲੇ ਦਾ ਸਾਰਾ, ਇੱਥੇ ਤਾਂ ਬਾ ਉੱਚੀਆਂ ਇਮਾਰਤਾਂ, ਸ਼ੀਸ਼ਾ, ਚਮਕ ਆਹੀ ਹੈ ਬਸ। ਆ ਲਓ ਕਰ ਗੱਲ। ਲਾਲ ਬੱਤੀ ਤੇ ਨੀ ਟਪਾਤੀ?
ਕਦੇ ਹੋ ਸਕਦਾ ਪੰਜਾਹ ਹਜ਼ਾਰ ਦਾ ਫਾਈਨ।
ਹਾਂ ਵੀਰ, ਐਵੇਂ ਨਾ ਕਿਤੇ ਮਹਿੰਗਾ ਪੈ ਜੀ ਸਾਨੂੰ।
ਮੈਂ ਕਦੇ ਵੀ ਨਹੀਂ ਕੋਈ
ਕਿਆ ਬਾਤ ਆ ਯਾਰ, ਕਿੱਡਾ ਸੋਹਣਾ ਲੱਗਦਾ ਪਿਆ। ਵਿੱਚੋਂ ਨਾ ਹਲਕੀ ਹਲਕੀ ਪਿੱਛੇ ਤੇ ਧੁੱਪ ਭਾ ਮਾਰਦੀ ਹੈ ਤੇ ਢਲਦਾ ਸੂਰਜ, ਢਲਦੇ ਸੂਰਜ ਦੇ ਵਿਚਕਾਰ ਉੱਚੀਆਂ ਇਮਾਰਤਾਂ, ਉੱਚੀਆਂ ਇਮਾਰਤਾਂ ਵੀ ਇਹੋ ਜਿਹੀਆਂ ਕਿ ਆਲੇ ਦੁਆਲੇ ਬਸ ਛਾਂ ਹੀ ਛਾਂ ਕਰ ਦਿੱਤੀ ਇਹਨਾਂ ਨੇ, ਕਿਤੇ ਪਾਸੇ ਧੁੱਪ ਨਹੀਂ ਆਣ ਦਿੰਦੇ। ਹੂੰ ਹੂੰ ਜਦ ਕਿ ਆਹ ਇਮਾਰਤਾਂ ਵੀ ਬੜੀਆਂ ਉੱਚੀਆਂ, ਪਰ ਜਦ ਬੁਰਜ ਖਲੀਫੇ ਨੂੰ ਦੇਖਦੇ ਆ ਤਾਂ ਇਹ ਬਚੜੀਆਂ ਲੱਗਦੀਆਂ ਨੇ, ਬਚੜੀਆਂ। ਉਹਨੂੰ ਦੇਖਦੇ ਦੇਖਦੇ ਤਾਂ ਧੌਣ ਲੈ ਜਾਂਦੀ ਹੈ। ਹੈ ਕਿੱਥੇ ਆ ਉਹ?
ਆਪੋਜ਼ਿਟ ਸਾਈਡ ਹੈ ਇਹਦੇ।
ਉਹ ਇਹਦੇ ਆਪੋਜ਼ਿਟ। ਹਾਂ, ਤੇ ਇੱਧਰ ਨੂੰ ਦੇਖੀਏ ਤਾਂ ਇੱਧਰ ਨੂੰ ਵੀ ਆਹੀ ਹੈ। ਹੂੰ ਹੂੰ ਇਹ ਜਿਹੜੇ ਇਲਾਕੇ ਹੁਣ ਆਪਾਂ ਘੁੰਮੀ ਜਾਂਦੇ ਆ, ਇਹ ਵੱਡੀਆਂ ਵੱਡੀਆਂ ਇਮਾਰਤਾਂ ਵਾਲਾ ਲਗਜ਼ਰੀ ਜਿਹਾ ਇਲਾਕਾ, ਇਹਨੂੰ ਡਾਊਨਟਾਊਨ ਕਹਿੰਦੇ ਆ, dubai ਦਾ ਡਾਊਨਟਾਊਨ। ਡਾਊਨਟਾਊਨ ਇੱਕ ਉਹ ਲਾ ਲਓ ਇਲਾਕਾ ਵੀ ਜਿਹੜਾ ਇੱਕ ਆ ਮਹਿੰਗੀਆਂ ਦੁਕਾਨਾਂ, ਮਹਿੰਗੇ ਸ਼ੋਰੂਮ, ਮਹਿੰਗੇ ਘਰ, ਵੀ ਸੈਂਟਰ ਪੁਆਇੰਟ ਜਿਹਾ ਜਿਹੜਾ ਹੁੰਦਾ ਨਾ ਇੱਕ ਸ਼ਹਿਰ ਦਾ, ਉਹਨੂੰ ਇਹ ਡਾਊਨਟਾਊਨ ਜਿਹਾ ਕਹਿੰਦੇ ਆ। ਤੇ ਇਹ ਜਿਹੜਾ ਇਲਾਕਾ ਇਹ dubai ਦਾ ਡਾਊਨਟਾਊਨ। ਇੱਕ ਪਾਸੇ dubai ਮਾਲ ਹੈ, ਦੂਏ ਪਾਸੇ Burj khalifa ਹੈ, ਸੂਕ ਅਲ ਬਹਾਰ ਹੈ, ਫੈਸ਼ਨ ਐਵਨਿਊ ਹੈ। ਤੇ dubai ਮਾਲ ਵਿੱਚੋਂ ਜਾਣ ਦਾ ਰਾਹ ਹੈ ਦ- ਬੁਰਜ ਖਲੀਫੇ ਨੂੰ, ਹੈ ਨਾ। ਤੇ dubai ਮਾਲ 'ਚ ਐਂਟਰੀ ਕਰਨੀ ਪੈਣੀ, ਮਾਲ 'ਚੋਂ ਫਿਰ ਜਾਵਾਂਗੇ ਆਪਾਂ ਬੁਰਜ ਖਲੀਫੇ ਵੱਲ ਨੂੰ। ਸਾਡੇ ਸਾਹਮਣੇ ਹੁਣ ਜਿਹੜਾ ਬਾਈ ਬੁਰਜ ਖਲੀਫੇ ਹੋਣੀ, ਫੋਨ ਪੂਰਾ ਘੁੰਮ ਜਾਂਦਾ ਜੇ ਉੱਪਰ ਤੱਕ, ਇਹਦੀ ਚੁੰਝ ਤੱਕ ਪਜਾਣਾ ਹੋਵੇ ਫਰੇਮ। ਆ ਜਿਹੜਾ ਇੱਕ ਰਾਹ ਜਾਂਦਾ ਸਾਹਮਣੇ ਤੋਂ, ਕਈ ਵੱਖ-ਵੱਖ ਰਾਹ ਨੇ, ਪਰ ਆ ਮੋਲ ਵੱਲੋਂ ਜਿਹੜਾ ਰਾਹ ਜਾਂਦਾ ਉੱਥੇ ਆਪਾਂ ਪੁੱਜੇ ਆ।
ਹੁਣ ਥੋੜੀ ਹੋਰ ਲਾਗੇ ਆਏ ਆ ਤਾਂ ਚੱਲਦੀਆਂ ਇੱਥੇ ਵੱਡੇ ਪੱਧਰ ਤੇ ਤਸਵੀਰਕਾਰੀਆਂ। ਇੱਧਰ ਖਾਣ ਪੀਣ ਵਾਲਾ ਮਾਹੌਲ, ਟਿਮ ਹੋਰਟਨ, ਟੈਨਕੀ, ਸਟਾਰਬਕ। ਤੇ ਇੱਧਰ ਚਾਰੇ ਤਰਫ ਜਿਹੜੀਆਂ ਉਹੀ ਇਮਾਰ ਵਾਲਿਆਂ ਦੀਆਂ ਉੱਚੀਆਂ ਉੱਚੀਆਂ ਇਮਾਰਤਾਂ ਆ। ਜਿਹੜੇ ਪਰਦੇ ਲੱਗੇ ਆ, ਇਹ ਇੱਥੇ ਪਹਿਲਾਂ ਕਹਿੰਦੇ ਫਾਊਂਟੇਨ ਸ਼ੋਅ ਹੁੰਦਾ ਸੀ, ਉਹ ਫੁਹਾਰਿਆਂ ਵਾਲਾ ਸ਼ੋਅ। ਉਹ ਪਿਛਲੀ ਵੀਡੀਓ 'ਚ ਵੀ ਇੱਕ 'ਚ ਦੱਸਿਆ ਸੀ, ਉਦਣ ਵੀ ਆਏ ਸੀ ਤਾਂ ਦੇਖਿਆ ਸੀ। ਤੇ ਆ ਹੁਣ ਬੰਦ ਆ ਤੇ ਇਹਨਾਂ ਨੇ ਇੱਥੇ ਪਰਦਾ ਕਰਤਾ ਹੈ। ਬੁਰਜ ਖਲੀਫੇ ਘੁੰਮਦੇ ਘੁੰਮਦੇ ਸਾਨੂੰ ਇੱਕ ਬੰਦਾ ਟੱਕਰਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਬੋਸ? ਠੀਕ ਹੋ?
ਠੀਕ ਹੈ। Waqar binder lehndapunjab Nankana Sahib ਤੋਂ ਸਿੱਧਾ ਬੁਰਜ ਖਲੀਫੇ ਤੇ ਪਧਾਰਿਆ ਤੇ ਲੈਂਡ ਹੋਇਆ ਤੇ ਆ ਵੱਡੀ ਇਮਾਰਤ ਦੇ ਥੱਲੇ।
ਸਿਹਤ ਵੀ ਠੀਕ ਹੈ?
ਹੋਰ ਬਾਈ ਕਿੱਦਾਂ, ਠੀਕ ਠਾਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਦੇਖ ਲੈ ਕਿੱਧਰ ਟੱਕਰੇ ਹੋ ਗਏ ਆਪਣੇ।
ਕਿੱਡੀ ਵੱਡੀ ਬਿਲਡਿੰਗ ਥੱਲੇ ਵੇਖੋ ਆਪਾਂ ਮਿਲੇ ਆ, ਬੁਰਜ ਖਲੀਫਾ।
ਹਾਂ, ਕੀ ਬਾਤ ਹੈ। ਤੇ ਆਏ ਕਦੋਂ ਪਿੰਡੋਂ?
ਹੋਰ ਪਿੰਡ ਸਭ ਠੀਕ ਠਾਕ? ਮੈਂ ਕੱਲ ਆਇਆ ਭਾਈ।
ਮੈਂ ਕੱਲ ਆਏ।
ਹਾਂਜੀ।
ਬਸ ਮੈਨੂੰ ਵੀ ਥੋੜੇ ਦਿਨ ਹੀ ਹੋਏ ਆਏ ਨੂੰ, ਬਸ ਵੀਹ ਕੁ ਦਿਨ ਹੀ ਹੋਏ ਆਏ ਨੂੰ।
ਕਿੰਨੇ ਦਿਨ?
ਤੇ
ਕੀ ਹੁਣ ਪਿੱਛੇ ਤੂੜੀ ਛੂੜੀ ਕੁੰਜੀ ਜਾਏਗੀ, ਫੇਰ ਜਾਣਾ ਵਾਪਸ?
ਬਸ ਕਣਕਾਂ ਵੱਢ ਲੀਆਂ, ਤੂੜੀ ਚੱਕ ਲੈਣੂ ਤੇ ਬਸ ਮੁੜ ਜਾਂਗੇ ਹੌਲੀ ਹੌਲੀ।
ਹੋਰ ਪਿੰਡ ਸਭ ਠੀਕ ਠਾਕ ਹੈ?
ਹੋਰ ਸਭ ਵਧੀਆ, ਤੁਸੀਂ ਸੁਣਾਓ ਕਿਦਾਂ?
ਵਧੀਆ। ਸਾਰਾ dubai ਘੁੰਮ ਲਿਓ ਨੇ ਫਿਰ ਤੁਸੀਂ ਤੇ?
dubai ਸਾਰਾ ਗੇੜਾ ਕੱਢਤਾ ਆਲੇ ਦੁਆਲੇ ਪੂਰਾ।
ਕਿੱਥੇ ਕਿੱਥੇ ਗਏ?
ਰਾਸ ਅਲ ਖੈਮਾ ਦੇਖ ਲਿਆ, ਜਬਲ ਅਲੀ, ਸ਼ਾਰਜਾ, ਕਿਹੜਾ ਹੋਰ ਉਧਰ ਅਬੂ ਧਾਬੀ, ਇੱਧਰ ਖੁਰਫਖਾਨ, ਸਾਰਾ ਮਾਰਿਆ ਗੇੜਾ।
ਹਾਂ ਹਾਂ।
ਸਾਡੇ ਪਿੰਡਾਂ ਵਾਲੇ ਇੱਧਰ ਬੜੇ ਆ, ਉਹਨਾਂ ਕੋਲ ਸਾਰਿਆਂ ਨਾਲ ਮਾਰਿਆ ਗੇੜਾ ਹੌਲੀ ਹੌਲੀ।
ਪਿੰਡ ਦੇ ਬੰਦੇ ਮਿਲੇ ਸ਼ਿਲੇ ਨੇ?
ਹਾਂ, ਸਾਰਿਆਂ ਨੇ ਪਿੰਡ ਵਾਲਿਆਂ ਨਾਲ ਮਿਲਿਆ ਪੂਰੇ ਨਾ, ਆਪਣੇ ਇਲਾਕੇ, ਰਿਸ਼ਤੇਦਾਰ, ਮਿੱਤਰ ਸੱਜਣ ਸਾਰਿਆਂ ਨੂੰ ਮਿਲਿਆ। ਉਹ ਤੁਸੀਂ ਸੁਣਾਓ ਕਿੱਦਾਂ, ਕਿੰਨੇ ਦਿਨ ਇੱਧਰ ਕਦ ਆਏ ਆ?
ਮੈਂ ਨਾ ਮੇਰਾ ਜਿਹੜਾ ਮੇਰੇ ਕੋਲ dubai ਦਾ ਵਰਕ ਪਰਮਿਟ ਹੈ, ਇਹਦੀ ਛੇ ਮੰਥ ਬਾਅਦ ਐਂਟਰੀ ਕਰਨੀ ਹੁੰਦੀ ਆ, ਤੇ ਮੈਨੂੰ ਛੇ ਮੰਥ ਪੂਰੇ ਹੋ ਗਏ ਸੀ ਤੇ ਮੈਂ ਇੱਥੇ ਇਨ ਆਊਟ ਕਰਨ ਆਇਆ।
ਅੱਛਾ, ਓਕੇ ਓਕੇ ਓਕੇ। ਫਿਰ ਮੁੜ ਜਾਣਾ ਹੋਣਾ ਤੁਸੀਂ ਦੋ ਚਾਰ ਦਿਨਾਂ 'ਚ?
ਹਾਂਜੀ, ਦੋ ਦਿਨ ਬਾਅਦ ਮੁੜ ਜਾ।
ਓਕੇ, ਤੇ ਤਾਂ ਹੀ ਹੋਣਾ ਬੁਰਜ ਖਲੀਫੇ ਦੇ ਗੇੜੇ ਮਾਰਦੇ ਆ ਇੱਥੇ।
ਹਾਂ, ਮੈਂ ਕਿਹਾ ਦੇਖ ਲਈਏ, ਆਏ ਆ ਇੱਥੇ। ਰੌਣਕਾਂ ਸ਼ੌਣਕਾਂ ਅੱਗੇ ਲੱਗੀਆਂ ਹੁੰਦੀਆਂ, ਪਰ ਹੁਣ ਜਿਹੜਾ ਨਾ ਉਹਨਾਂ ਬੰਦ ਕੀਤਾ ਹੈ ਵਾਟਰਫਾਲ, ਜਿਹੜੇ ਪਾਣੀ ਵਾਲੇ ਫੁਹਾਰੇ ਚੱਲਦੇ, ਫਾਊਂਟੇਨ।
ਫਾਊਂਟੇਨ, ਵਾਟਰਫਾਲ, ਝਰਨਾ,
ਅੱਛਾ, ਚਲੋ ਤੁਸੀਂ ਤਾਂ ਸਮਝ ਹੀ ਗਏ।
ਰੈਨੋਵੇਸ਼ਨ ਕਿਆ ਕਹਿੰਦੇ ਸੀ ਪਹਿਲਾਂ, ਰੈਨੋਵੇਸ਼ਨ, ਰੈਨੋਵੇਸ਼ਨ, ਹਾਂ ਮੁਰੰਮਤ ਚੱਲਦੀ ਆ ਇਹਦੀ।
ਇਹਦੀ ਰੈਵੋਲੂਸ਼ਨ ਰੈਨੋਵੇਸ਼ਨ ਰੈਨੋਵੇਸ਼ਨ ਚੱਲ ਰਹੀ ਆ, ਇਹਦੀ ਮੁਰੰਮਤ ਚੱਲਦੀ ਪਈ ਆ, ਇਹਨੂੰ ਠੀਕ ਕਰ ਰਹੇ ਨੇ।
ਤੇ ਠੀਕ ਚੱਲ ਕਰਦੇ ਆ ਬਾ। ਹੁਣੇ ਮਾੜਾ ਜਿਹਾ ਉਹ ਕਰਨ ਆਏ ਆ ਇੱਥੇ, ਪੂਰਾ ਮੁਆਇਨਾ ਵੀ ਚੱਲਦਾ ਪਿਆ ਠੀਕ ਕੰਮ ਕਿ ਨਹੀਂ।
ਮੈਨੂੰ ਤੇ ਅਸੀਂ ਚੱਲਦਾ ਹੋਣਾ ਤੇ ਮੈਂ ਤੇ ਆਇਆ ਸੀ ਪਾਣੀ ਵੇਖਣ ਜਾਵਾਂਗੇ, ਰੀਲਾਂ ਸ਼ੀਲਾਂ ਬਣਾਵਾਂਗੇ, ਪਰ ਇੱਥੇ ਆਏ ਤੇ ਉਹ ਬੰਦ ਆ।
ਹਾਂ, ਤੇ ਪੰਜ ਕੁ ਮਹੀਨੇ ਲਈ ਬੰਦ ਹੈ।
ਹਾਂਜੀ, ਇਹ ਨਹੀਂ ਸੀ ਪਤਾ, ਇੱਥੇ ਆ ਕੇ ਪਤਾ ਲੱਗਾ।
ਇਮਾਰਤਾਂ ਦੇਖੋ ਬਈ ਉੱਪਰ ਕਿੱਦਾਂ ਚਮਕਾਰੇ ਮਾਰਦੇ।
ਬਿਲਡਿੰਗਾਂ ਇੱਧਰਲੀ ਸਾਈਡ ਤੇ ਪਿੱਛੇ ਦਿਖਾਓ ਨਾ, ਉਹਨਾਂ ਟਰੀ ਟਰੂ ਲਗਾਏ ਆ, ਖੰਜੂਰਾਂ ਦੇ ਦਰਖਤ ਲੱਗੇ ਆ, ਬੱਤੀਆਂ ਜਗਦੀਆਂ। dubai ਜਿਹੜਾ ਨਾ ਦਿਨੇ ਤੇ ਬਹੁਤ ਬਿਊਟੀਫੁਲ ਆ, ਰਾਤ ਨੂੰ ਤੇ ਦਿਨੇ ਇੰਜ ਆ ਜਿਵੇਂ ਉੱਜੜ ਗਿਆ।
ਹਾਂ ਹਾਂ ਹਾਂ, ਬਿਆਵਾਨ ਜੰਗਲ, ਕੋਈ ਸੁੰਨ ਮਸਾਨ।
ਹਾਂ, ਕੋਈ ਬੰਦਾ ਨਹੀਂ ਵੇਖਦਾ, ਗਰਮੀ ਬੜੀ ਹੁੰਦੀ ਆ ਤੇ ਬੁਰੇ ਹਾਲ।
ਸ਼ਾਮ ਨੂੰ ਛੇ ਸ਼ਾਮ ਨੂੰ ਪੰਜ ਛੇ ਵੱਜੇ ਨਹੀਂ ਤੇ ਇੱਥੇ ਰੌਣਕਾਂ ਲੱਗੀਆਂ ਨੇ,
ਰੌਣਕਾਂ ਲੱਗਣੀਆਂ, ਵੇਖੋ ਬੰਦੇ ਸਾਰੇ ਆ ਰਹੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ।
ਪੂਰੇ ਮੁਲਕ ਆਏ ਨਾਲੇ।
ਕੁਛ ਨਾ ਪਾਕਿਸਤਾਨ ਦੇ ਵੀਜ਼ੇ ਜਿਹੜੇ ਨੇ ਬੰਦ ਨੇ, ਵਿਜ਼ਿਟ ਵੀਜ਼ੇ ਵੀ, ਵਰਕ ਵੀਜ਼ੇ ਵੀ, ਸਭ ਕੁਝ ਬੰਦ ਆ।
ਹਾਂ ਬਿਲਕੁਲ ਬਿਲਕੁਲ।
ਤੇ ਸੋਰੀ, ਇੱਥੇ ਉੱਤੇ ਸੱਚੀ ਦੂਸਰੀਆਂ ਕੰਟਰੀਆਂ 'ਚੋਂ ਬੰਦੇ ਬੜੇ ਆਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤੇ ਕਿਉਂਕਿ ਪਾਕਿਸਤਾਨ ਦੇ ਹੀ ਬੰਦ ਹੈ, ਅਫਗਾਨ ਦੇ, ਬੰਗਾਲ ਦੇ ਕਈ, ਬਾਕੀ ਖੁੱਲੇ ਤੇ ਬਾਕੀ ਫੋਰਨ ਬੜੀਆਂ ਕੰਟਰੀਆਂ ਵਾਲੇ ਤਾਂ ਆ ਹੀ ਰਹੇ ਆ ਸਾਰੇ, ਤੇ ਤਸਵੀਰਕਾਰੀਆਂ ਚੱਲੀ ਜਾਂਦੀਆਂ।
ਬਾਕੀ ਸਾਰੇ ਖੁੱਲੇ ਆ।
ਤੇ ਹੋਰ ਪਿੰਡ ਵੱਲ ਕਿੱਦਾਂ ਮਾਹੌਲ?
ਪਿੰਡ ਵਧੀਆ, ਸਭ ਠੀਕ ਠਾਕ। ਕਣਕ ਕੁਣਕ ਵੱਢ ਕੇ ਵਿਹਲੇ ਹੋਏ, ਤੂੜੀ ਸ਼ੂੜੀ ਬਣਾ ਰਹੇ ਸੀ।
ਕਣਕ ਦਾ ਮੁਕਾਤਾ ਕੰਮ?
ਕਣਕ ਦਾ ਕੰਮ ਬਣਾਉਣ ਲੱਗਾ।
ਚੱਲ ਵਧੀਆ ਵਧੀਆ। ਚੱਲ ਹੁਣ ਦੇਖਦੇ ਆ ਤੁਹਾਡੇ ਨਾਲ ਆ ਬੁਰਜ ਖਲੀਫੇ ਦੇ ਉੱਤੇ ਗੇੜਾ ਦੇ ਕੇ ਆਉਂਦੇ ਆ।
ਆਇਓ, ਆਪਾਂ ਉੱਪਰ ਚੱਲਦੇ ਆਂ, ਦੇਖਦੇ ਦੂਖਦੇ। ਕੀ ਹਾਲ ਹੈ ਭਾਜੀ?
ਠੀਕ ਹੈ ਬਾਈ,
ਠੀਕ ਹੋ? ਸਿਹਤ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ ਠੀਕ?
ਆ ਬਾਈ ਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਵੀਰੇ ਸਰਦਾਰਾ ਕੋਲੋਂ ਲੰਘ ਗਿਆ ਤੇ ਮੁੰਡਾ ਮੁੜ ਕੇ ਆਇਆ ਤਾਂ ਪਤਾ ਲੱਗਿਆ ਤੇ ਬਾਈ ਦਾ ਪਿੰਡ ਢੇਰ ਮਜਾਰੀ ਹੜੈਚਾਂ ਚੋਂ ਹੈ, ਹੜੈਚਾਂ ਚੋਂ ਆ, ਬੜੈਚਾਂ ਚੋਂ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬੜੈਚ ਨਹੀਂ ਹੈਗੇ ਨਾਲੇ ਘੈਂਟ ਬਾਈ ਉਹਨਾਂ ਚੋਂ ਹਨਾ, ਘੈਂਟ ਹੋਣੀ ਆਪਣੇ ਬਾਈ ਚੰਗੇ ਮਿੱਤਰ ਨੇ।
ਘੈਂਟ ਹੋਣਾ।
ਤੇ ਉਹਨਾਂ ਚੋਂ ਨਾਮ ਕਿਆ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ। ਇਹ ਜੋਬ ਕਰਦੇ ਆ ਇੱਥੇ ਤੇ ਆਹ Burj khalifa ਘੁੰਮਣ ਆਏ ਆ ਇਹ ਵੀ। ਇਹਦਾ ਕੁਦਰਤੀ ਦੇਖ ਲੈ ਮੈਂ ਆਵਾਜ਼ ਮਾਰ ਤੇ ਆ ਦੇਖ ਮੈਂ ਮੈਨੂੰ ਪਤਾ ਲੱਗ ਗਿਆ ਸਾਡੇ ਵੱਲ ਦਾ ਮੁੰਡਾ ਕੋਈ।
ਇਹਦਾ ਕੁਦਰਤੀ ਸਬੱਬ ਬਣ ਗਿਆ। ਇਹ ਤਾਂ ਬਾਈ ਨੂੰ ਹਾਕ ਮਾਰੀ ਤੁਸੀਂ, ਮੈਂ ਦੇਖਾਂ ਬਾਈ ਕਹਿੰਦਾ
ਠੀਕ, ਹੋਰ ਬਾਕੀ ਠੀਕ ਠਾਕ ਹੈ? ਕੰਮ ਕਾਜ ਕਿਦਾਂ ਲੋਟ ਹੈ?
ਤੇ ਐਨ ਕੰਮ ਕੰਮ ਐਨ ਮਿਹਰਾਂ ਪੂਰੀਆਂ ਮਾਲਕ ਦੀਆਂ।
ਚੜ੍ਹਦੀ ਕਲਾ ਵੀਰੇ। ਆ ਬਾਈ ਮੋਗੇ ਤੋਂ, ਮੋਗੇ ਤੋਂ ਬਾਈ, ਠੀਕ ਹੈ। ਤੇ ਆ ਬਾਈ lehndapunjab ਤੋਂ ਬਾਈ, ਸਤਿ ਸ਼੍ਰੀ ਅਕਾਲ।
ਨਨਕਾਣਾ ਸਾਹਿਬ ਤੋਂ।
ਨਨਕਾਣਾ ਸਾਹਿਬ ਤੋਂ, ਹਾਂ ਬਾਬੇ ਨਾਨਕ ਦੀ ਧਰਤੀ ਤੋਂ ਬਾਈ। ਠੀਕ ਹੈ ਬਾਈ, ਸੋਹਣਿਆ ਮਿਲਦੇ ਆ ਫਿਰ।
ਨਹੀਂ, ਇਹ ਤਾਂ ਬ- ਬੰਦ ਹੋਣ ਫਿਰ।
ਨਾ ਨਾ ਬਾਈ, ਬਾਈ ਦੇਖਦੇ ਸੀ ਚਿੜੀਆਂ ਉਧਰ ਦੇਖ ਤਿਤਲੀਆਂ। ਹਾਂ ਕਰ ਗੱਲ। ਤੇ ਸਮਾਂ ਰਾਤ ਦਾ ਅੱਠ ਵਜੇ ਦਾ ਤੇ ਆ ਸਾਹਮਣੇ ਲਿਖਿਆ at the top Burj Khalifa restaurant food hall. ਹੁਣ ਆਪਾਂ ਚੱਲੇ ਆ ਬੁਰਜ ਖਲੀਫੇ ਦੇ ਟੋਪ ਦੇ ਉੱਤੇ ਤੇ ਨਾਲ ਆਪਣੇ ਬਾਈ ਰਿੰਕੂ ਬਾਈ, ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਟੋਪ ਤੇ ਚੱਲੇ ਆ। ਆਹ ਟਿਕਟਾਂ ਬਾਈ ਟੋਪ ਦੀਆਂ ਤੇ ਆਹ ਲੱਗੀ ਲਾਈਨ ਤੇ ਹੁਣ ਚੱਲਦੇ ਆ ਅੱਗੇ ਨੂੰ। ਅਜਾਨ ਚੱਲੀ ਜਾਂਦੀ ਆ ਤੇ ਅਜਾਨ ਦੀ ਆਵਾਜ਼ਾਂ ਆਈ ਜਾਂਦੀਆਂ ਨੇ। ਨਾਲ ਆਪਣੇ ਬਾਈ ਰਿੰਕੂ ਹੋਣੀ ਤੇ ਅਜਾਨ ਦੀ ਆਵਾਜ਼ਾਂ ਆਈ ਜਾਂਦੀਆਂ ਨੇ। ਇਹਨੇ ਥਾਂ ਥਾਂ ਤੇ ਸਪੀਕਰ ਲਾਏ ਹੋਏ ਆ ਵੀ ਜਿੱਥੋਂ ਜਿੱਥੋਂ ਵੀ ਲੰਘਦੇ, ਜਦੋਂ ਅਜਾਨ ਦਾ ਸਮਾਂ ਆਉਂਦਾ, ਜਿੱਥੇ ਵੀ ਹੋਣ ਅਜਾਨ ਜ਼ਰੂਰ ਸੁਣਦੀ ਆ। ਤੇ ਹੁਣ ਆਪਾਂ ਚੱਲੇ ਆ ਉੱਤੇ ਵੱਲ ਨੂੰ, ਇੱਕ ਸੌ ਚੌਵੀਵੇਂ ਫਲੋਰ ਤੇ ਆਪਾਂ ਜਾਵਾਂਗੇ। ਇੱਕ ਸੌ ਚੌਵੀਵਾਂ ਫਲੋਰ ਜਿਹੜਾ ਉੱਥੇ ਤੱਕ ਜਾਣ ਦਿੰਦੇ ਆ, ਉੱਥੇ ਤੱਕ ਦੀ ਟਿਕਟ ਆਪਣੀ, ਬਾਕੀ ਤਾਂ ਉੱਤੇ ਦੀ ਵੀ ਹੈਗੀ ਆ, ਪਰ ਉਹ ਆਪਣੇ ਕੋਲ ਟਿਕਟ ਨਹੀਂ ਹੈਗੀ ਬਈ, ਉਹ ਥੋੜਾ ਮਹਿੰਗਾ ਸੌਦਾ ਪੈ ਜਾਂਦਾ ਏ। ਆਹ ਜਿਹੜੀਆਂ ਕੰਧ ਆ, ਕੰਧ ਦੇ ਉੱਤੇ ਸਾਰਾ ਲਿਖਿਆ ਹੋਇਆ ਵੀ ਕਿੱਦਾਂ ਕਿੱਦਾਂ ਕੰਮ ਕੀਤਾ ਇਹਨਾਂ ਨੇ, ਨਕਸ਼ਾ ਕਿੱਦਾਂ ਬਣਿਆ, ਕਦੋਂ ਪਾਸ ਕੀਤਾ।
ਐਵੇਂ ਤਿਆਰ ਹੋਇਆ ਹੈ।
ਹਾਂ, ਐਵੇਂ ਤਿਆਰ ਹੋਇਆ ਪੂਰਾ ਟਾਲੈਸਟ ਟੂ ਰੂਫ, ਕਿਆ ਬਾਤ ਹੈ। ਇਹ ਸਾਰਾ ਇਹਨਾਂ ਨੇ ਇੱਥੇ ਲਿਖਿਆ ਹੋਇਆ, ਇਹ ਤਸੱਲੀ ਨਾਲ ਪੜ੍ਹਨ ਵਾਲਾ ਕੰਮ ਹੈ। ਆਪਣਾ ਥੋੜਾ ਸਮਾਂ ਹੋ ਗਿਆ ਵਾ, ਤਾਂ ਕਰਕੇ ਹੁਣ ਜਾਣਾ ਪੈਣਾ ਅੱਗੇ ਤੇ ਦੇਖਦੇ ਹਾਂ ਬੁਰਜ ਖਲੀਫੇ ਦੇ ਟੋਪ ਤੇ ਕਿਹੋ ਜਿਹਾ ਮਾਹੌਲ ਹੈ।
ਹੁਣ ਆਪਾਂ ਆਹ ਲਿਫਟ 'ਚ ਪੁੱਜੇ ਆ ਤੇ ਆਹ ਇੱਕ ਦਰਵਾਜ਼ਾ ਜਿਹਾ ਘੁੰਮਦਾ ਏ ਤੇ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ ਬਾਈ ਇੱਥੇ ਜਿਹੜਾ ਉੱਪਰ ਪੁੱਜਣ ਤੱਕ ਵੀ ਦੱਸਦੇ ਆ। ਇਹ 'ਚ ਇੱਕ ਬੰਦਾ ਵੜਦਾ ਹੈ ਤੇ ਘੁੰਮ ਕੇ ਦੂਜੇ ਪਾਸੇ ਨਿਕਲਦਾ, ਦੂਜੇ ਪਾਸੇ ਫੇਰ ਕਤਾਰਾਂ ਲੱਗੀਆਂ ਤੇ ਉਹ ਪਾਰ ਕਰਕੇ ਜਿਹੜਾ ਉੱਤੇ ਵੱਲ ਨੂੰ ਜਾਂਦੇ ਆ। ਆਹ ਸਾਹਮਣੇ ਲਿਫਟਾਂ ਬਾਈ ਹੁਣ ਜਿਹੜੀਆਂ ਟੋਪ ਤੇ ਲੈ ਕੇ ਜਾਂਦੀਆਂ, ਇੱਕ ਸੌ ਪੱਚੀ, ਤੇਤੀ। ਆਹ ਥੱਲੇ ਉਤਰ ਰਹੀ ਆ, ਦੇਖੋ ਕਿੰਨੀ ਸਪੀਡ 'ਚ ਥੱਲੇ ਆਉਂਦੀ ਪਈ ਹੈ, ਚੌਵੀ, ਤੇਈ, ਵੀਹ, ਉੱਨੀ। ਕਮਾਲ ਹੈ ਯਾਰ, ਕਿੰਨੀ ਗਤੀ ਹੈ ਇਹਦੀ, ਕਿੱਦਾਂ ਭੱਜੀ ਆ ਰਹੀ ਥੱਲੇ ਨੂੰ ਇਹ। ਪੰਜ, ਚਾਰ, ਤਿੰਨ, ਦੋ, ਇੱਕ, ਖੁੱਲ ਜਾ ਸਿਮ ਸਿਮ। ਹਾਂ, ਚਮਕਾਰੇ ਲਾਪੀ ਮਾਰਨ ਕੇ ਬਾਈ ਉਤਰਦੀ ਆ ਖਲਕਤ ਤੇ ਉਤਰਨਗੇ ਤੇ ਹੁਣ ਨਵੇਂ ਚੜਨਗੇ। ਆਹ ਖੜੀ ਹੈ ਇੱਕ ਸੌ ਪੱਚੀਵੇਂ ਫਲੋਰ ਤੇ, ਤੇ ਹੁਣ ਆਪਾਂ ਇੱਕ ਸੌ ਪੱਚੀਵੇਂ ਫਲੋਰ ਤੇ ਜਾਣਾ ਹੈ। ਤੇ ਆਹ ਸਾਰੀ ਖਲਕਤ ਜਿੰਨੀ ਦਿਖਦੀ ਪਈ ਹੈ। ਆਹ ਬਾਈ ਇੱਕ ਵੀਡੀਓ ਬਣਾਇਆ ਕਰਦਾ, ਆਪੇ ਸੋਚ ਲਓ ਵੀ ਲੋੜ ਹੀ ਨਹੀਂ ਹੈਗੀ ਇਹਨਾਂ ਨੂੰ ਉੱਪਰ ਵਾਲੇ ਚੱਕਣ ਦੀ। ਤੇ ਬਾਈ ਦਾ ਕੱਦ ਹੀ ਐਡਾ ਏ। Hello bro, you don't need stick, you don't need stick, you are already tall. ਬਾਈ ਦਾ ਕੱਦ ਕਿੰਨਾ ਗਾ ਦੇਖ ਲਓ ਬਾਈ, ਏਦਾਂ ਘੁਮਾਈ ਜਾਂਦਾ ਉੱਪਰੋਂ, ਸਾਡੇ ਦਾ ਸਿਰਾਂ ਉੱਪਰੋਂ ਚੱਲਦਾ ਬਾਈ। ਹੁਣ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਤੇ ਇੱਥੋਂ ਸਾਨੂੰ ਇੱਕ ਬੰਦਾ ਨਾਲ ਗਾਈਡਰ ਜਾਊਗਾ, ਉਹ ਉੱਪਰ ਲੈ ਕੇ ਜਾਊਗਾ। ਪਿੱਛੇ ਲਿਫਟ ਆਈ ਜਾਂਦੀ ਹੈ ਸਤਾਰਾਂ, ਸੋਲਾਂ, ਪੰਦਰਾਂ, ਚੌਦਾਂ ਤੇ ਸਪੀਡ ਬੜੀ ਆ, ਆਪੇ ਸੋਚ ਕੇ ਦੇਖੋ ਵੀ ਇਹ ਫਲੋਰ ਆ ਜਿਹੜੇ ਜਿਹੜੇ ਗਿਣੀ ਜਾਂਦੇ ਆ, ਪੰਜ, ਚਾਰ, ਤਿੰਨ, ਦੋ, ਇੱਕ, ਓਕੇ ਡਨ। ਹੁਣ ਸਾਡੀ ਵਾਰੀ ਆ ਤੇ ਹੁਣ ਉੱਪਰ ਚੱਲਦੇ ਆ ਇੱਕ ਸੌ ਚੌਵੀਵੀਂ ਮੰਜ਼ਿਲ ਦੇ ਉੱਤੇ।
ਕੰਨ ਖੋਲ ਤੇ ਮੇਰੇ ਦਾ ਹੈਂ।
ਸਹੀ ਗੱਲ ਹੈ, ਮਿਊਜ਼ਿਕ ਲੱਗ ਤਗੜਾ ਲੱਗਿਆ।
ਮੇਰਾ ਕੰਨ ਆ ਕੰਨ ਮੇਰਾ ਬੰਦ ਰਹਿੰਦਾ ਸੀ।
ਉਹ ਸਪੀਡ ਦੇਖੋ ਉਹਦੀ ਤੁਸੀਂ, ਭੱਜੀ ਕਿੱਦਾਂ ਜਾਂਦੀ ਹੈ ਲਿਫਟ ਹੈ, ਉਣਾਨਵੇਂ, ਨੱਬੇ। ਇਹ ਜਿੱਦਾਂ ਉੱਥੇ ਗਿਣਤੀ ਨਹੀਂ ਕਰੀ ਜਾਂਦੀ ਖੜੀ ਹੋਈ, ਇੱਕੋ ਜਗ੍ਹਾ ਖੜ ਕੇ ਗਿਣਤੀ ਕਰਦੀ ਹੋਵੇ। ਕੰਨਾਂ ਦੇ ਢੱਕਣ ਚੜ੍ਹ ਗਏ ਜਿੱਦਾਂ ਜਿੱਦਾਂ ਉਚਾਈ ਤੇ ਆ ਗਏ, ਐਲਟੀਟਿਊਡ ਵੱਧ ਗਿਆ, ਹੁਣ ਕੰਨਾਂ ਦੇ ਢੱਕਣ ਤਾਂ ਚੜ੍ਹਨੇ ਹੀ ਚੜ੍ਹਨੇ ਆ। ਕਮਾਲ ਆ ਯਾਰ। ਹੁਣ ਹੋਈ ਮੜੀ ਜਿਹੀ ਹੌਲੀ, ਕਿੰਨੀ ਸਪੀਡ ਚ ਆਈ।
ਇੱਕ ਮਿੰਟ 'ਚ ਪਹੁੰਚ ਗਏ।
ਵਾਹ, ਇੱਕ ਮਿੰਟ, ਇੱਕ ਮਿੰਟ ਵੀ ਨਹੀਂ ਲੱਗਿਆ ਹੋਣਾ ਮੇਰੇ ਸਾਹ, ਇੱਕ ਮਿੰਟ ਦਸ ਸਕਿੰਟ 'ਚ ਇੱਕ ਸੌ ਪੱਚੀਵੀਂ ਮੰਜ਼ਿਲ ਤੇ, ਕਮਾਲ ਯਾਰ।
ਇੱਕ ਮਿੰਟ ਦਸ ਸੈਕਿੰਡ।
ਸਭ ਤੋਂ ਪਹਿਲਾਂ ਐਂਟਰੀ ਕਰਨ ਤੋਂ ਬਾਅਦ ਆਹ ਫੋਟੋਆਂ ਵਾਲੇ ਆ ਜਾਂਦੇ ਬੀਬੀ, ਇਹ ਬੰਦਿਆਂ ਨੂੰ ਖੜਾਉਂਦੇ ਆ, ਫੋਟੋ ਕਰਦੇ ਆ ਤੇ ਫੋਟੋ ਕਰਕੇ ਮੁੜ ਕੇ ਇਹਨੂੰ ਐਡਿਟ ਕਰਕੇ ਤੇ ਐਦਾਂ ਲਾ ਦਿੰਦੇ ਆ ਵੀ ਬੰਦਾ ਬੁਰਜ ਖਲੀਫੇ ਦੇ ਮੋਹਰੇ ਖੜਾ ਤੇ ਸਾਰੀ ਜਿਹੜਾ Burj khalifa ਉਹਦੇ ਅੱਗੇ ਆ ਜਾਂਦਾ ਹੈ। ਐਡਿਟ ਕਰਕੇ ਨਾਲ ਦੀ ਨਾਲ ਦੇ ਦਿੰਦੇ ਆ। ਵੱਲ ਤਗੜੇ ਲੈਵਲ ਦੀ ਚਿੱਤਰਕਾਰੀ ਹੋ ਰਹੀ ਹੈ। ਤੇ ਸਾਹਮਣੇ ਕੀ ਆ ਹੁਣ? ਸਾਹਮਣੇ ਦਿਖਦੀ ਹੈ dubai, dubai ਦੀਆਂ ਉੱਚੀਆਂ ਇਮਾਰਤਾਂ ਤੇ ਰੰਗ ਬਰੰਗੀਆਂ ਲਾਈਟਾਂ ਤੇ ਚੱਲਦੀਆਂ ਗੱਡੀਆਂ। ਜੇ ਦੋ ਤੇ ਕਰੀਏ ਤਾਂ ਥੱਲੇ ਦਿਖਦੀ ਹੈ ਪੂਰੇ ਚੌਂਕ। ਆਹ ਥੱਲੇ ਜਿਹੜਾ ਦੇਖੋ ਵੀ ਸੜਕਾਂ ਦਾ ਵਿਛਿਆ ਜਾਲ ਦਿਖਦਾ ਕਿਆ ਉੱਤੋਂ ਆਹ ਪੂਰੀ dubai, ਉੱਚੀਆਂ ਇਮਾਰਤਾਂ, ਚੱਲਦੀਆਂ ਗੱਡੀਆਂ, ਕਿਤੇ ਸਮੁੰਦਰ, ਸਮੁੰਦਰ ਤੇ ਲੱਗੇ ਹੋਏ ਪੋਰਟ, ਪੋਰਟ ਕਾਹਨੂੰ ਲੱਗੇ ਹੋਏ, ਪੋਰਟ ਤੇ ਲੱਗੀਆਂ ਹੋਈਆਂ ਸ਼ਿਪਾਂ। ਉਹ ਭੁਲੇਖਾ ਜਿਹਾ ਲੱਗ ਗਿਆ ਥੋੜ੍ਹਾ ਜਿਹਾ ਬਈ, ਗਲਤੀ ਹੋ ਗਈ। ਤੇ ਸ਼ੀਸ਼ੇ 'ਚੋਂ ਪੈਂਦਾ ਥੋੜ੍ਹਾ ਜਿਹਾ ਚਮਕਾਰਾ ਤੇ ਆਹ ਦਿਖਦਾ ਪਿਆ ਬਈ ਬੁਰਜ ਖਲੀਫੇ ਦਾ ਉੱਤੋਂ। ਆਹ ਇੱਥੇ ਇੱਕ ਦੂਰਬੀਨ ਜਿਹੀ ਹੈ, ਇਹਦੇ ਇਹ ਜਿਹੜੀ ਤੁਸੀਂ ਇਮਾਰਤ ਮੂਹਰੇ ਕਰ ਦੋਗੇ ਉਹਦੇ ਬਾਰੇ ਜਾਣਕਾਰੀ ਦਿੰਦੀ ਹੈ। ਬਾਈ ਕਰਿਓ ਮਾੜਾ ਜਿਹਾ ਇਹਨੂੰ। ਹੁਣ ਆਪਾਂ ਬੁਰਜ ਖਲੀਫੇ 'ਚ ਖੜੇ ਹਾਂ। Burj khalifa ਉਹ ਇਮਾਰਤ ਜਿਹੜਾ ਕਿ dubai ਨੂੰ ਲਾ ਲਓ ਵੀ ਚਾਰ ਚੰਦ ਲਾਉਂਦਾ, ਜਿਹੜਾ ਮਰਜ਼ੀ ਕੋਨੇ ਤੇ ਚੱਲ ਜਾਈਏ ਚਾਰੋਂ ਪਾਸੋਂ Burj khalifa ਦਿਖਦਾ ਹੈ। ਦੁਨੀਆ ਭਰ ਤੋਂ ਲੋਕ ਜਿਹੜੇ ਆ Burj khalifa ਦੇਖਣ ਆਉਂਦੇ ਆ। ਹੁਣ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇਹ ਹੈਗਾ ਇੱਕ ਸੌ ਪੱਚੀਵਾਂ ਫਲੋਰ। ਕੁੱਲ ਫਲੋਰ ਦੱਸਦੇ ਆ ਇੱਕ ਸੌ ਚੌਂਹਠ, ਇੱਕ ਸੌ ਪੈਂਹਠ ਇੰਨੇ ਦੇ ਕਰੀਬ ਨੇ। ਤੇ ਇੱਕ ਸੌ ਪੱਚੀਵੇਂ ਫਲੋਰ ਤੱਕ ਜਿਹੜਾ ਹੈ ਉਹ ਆਮ ਟਿਕਟ ਲੈ ਕੇ ਤੁਸੀਂ ਆ ਸਕਦੇ ਹੋ। ਜਿਹਦੇ ਉੱਤੇ ਜਾਣਾ ਤਾਂ ਉਹ ਟਿਕਟ ਮਹਿੰਗੀ ਹੈ, ਜਾਂ ਜਿਹਨਾਂ ਦੇ ਉੱਤੇ ਰਿਹਾਇਸ਼ਾਂ ਦਫ਼ਤਰ ਹੈ ਉਹ ਜਾ ਸਕਦੇ ਆ। ਕੁੱਲ ਅਗਰ ਇਹਦੀ ਉਚਾਈ ਦੀ ਗੱਲ ਕਰੀਏ ਤਾਂ ਅੱਠ ਸੌ ਉਨੱਤੀ ਮੀਟਰ ਦੇ ਕਰੀਬ ਸ਼ਾਇਦ ਜਿਹੜੀ ਇਹਦੀ ਉਚਾਈ ਆ। ਤੇ ਜਿੱਥੇ ਹੁਣ ਆਪਾਂ ਖੜੇ ਆ ਉਹ ਚਾਰ ਸੌ ਛਪੰਜਾ ਮੀਟਰ ਹੈ। ਚਾਰ ਸੌ ਛਪੰਜਾ ਮੀਟਰ ਤੋਂ ਜਿਹੜਾ ਆਹ ਪੂਰਾ ਦਿਖਦਾ ਪਿਆ ਇੱਕ ਬਾਹਰ ਦਾ ਝਾਕਾ। ਤਾਂ ਸੋਚ ਕੇ ਦੇਖੋ ਬਈ ਅੱਠ ਸੌ ਉਨੱਤੀ ਮੀਟਰ ਤੇ ਜਾ ਕੇ ਕੀ ਹਾਲ ਹੁੰਦਾ ਹੋਊਗਾ ਉੱਪਰੋਂ, ਉਹਦਾ ਬਿਲਕੁਲ ਹੀ ਕੋਰਨਰ ਹੁੰਦਾ ਜਿਹੜਾ ਉੱਪਰ ਦਾ, ਹੈ ਨਾ। ਤੇ ਟੋਟਲ ਫਲੋਰ ਇੱਕ ਸੌ ਪੈਂਹਠ ਚੌਂਹਠ ਦੇ ਕਰੀਬ ਦੱਸਦੇ ਆ ਤੇ ਆਪਾਂ ਇੱਕ ਸੌ ਪੱਚੀਵੇਂ ਤੇ ਆ। ਇੱਕ ਸੌ ਪੱਚੀਵੇਂ ਤੱਕ ਤੁਸੀਂ ਜਿਹੜੇ ਆ ਉਹ ਨੋਰਮਲ ਟਿਕਟ ਲੈ ਕੇ ਆ ਸਕਦੇ ਹੋ। ਜਿੱਦਾਂ ਮੈਂ ਇੱਕ ਇੱਕ ਦਿਨ ਕਰਦਾ ਸੀਗਾ, ਆਨਲਾਈਨ ਟਿਕਟ ਕੀਤੀ ਆ, ਕਿਸੇ ਥਰਡ ਪਾਰਟੀ ਐਪ ਤੋਂ ਕੀਤੀ ਆ, ਇੱਕ ਸੌ ਉਣਾਸੀ ਇੱਕ ਦਰਾਮ ਦੀ ਹੋਈ ਆ। ਤੇ ਅਗਰ ਉੱਤੇ ਜਾਣਾ ਤਾਂ ਉਹ ਥੋੜ੍ਹੇ ਉਤਲੇ ਲੈਵਲ ਦੀ ਗੱਲਬਾਤ ਆ, ਉਹ ਭਰਿਆੜ ਕੰਮ ਹੋ ਜਾਂਦਾ, ਪੰਜ ਸੌ, ਛੇ ਸੌ, ਸੱਤ ਸੌ ਦਰਾਮ ਤੱਕ ਗੱਲ ਚੱਲ ਜਾਂਦੀ ਹੈ। ਪਰ ਇੱਥੇ ਕੁ ਤੱਕ ਲੋਟ ਹੈ। ਇਹ 'ਚ ਇਹਨਾਂ ਨੇ ਇੱਕ ਚਾਹ ਦਿੱਤੀ ਹੈ, ਕੌਫੀ ਦਿੱਤੀ ਹੈ ਤੇ ਆ ਇੱਥੇ ਦਾ ਮੇਲਾ ਗਿਆ ਲਓ ਵੀ ਇੱਕ ਸੌ ਚੌਵੀਵਾਂ ਫਲੋਰ ਤੇ ਇੱਕ ਸੌ ਪੱਚੀਵਾਂ ਫਲੋਰ ਬਾ ਆਹੀ ਆ। ਤੇ ਥੱਲੇ ਦੀ ਗੱਲ ਕਰੀਏ ਤਾਂ ਥੱਲੇ ਜਿਹੜਾ ਪੂਰੀ ਤੁਰਦੀ ਫਿਰਦੀ ਦੁਨੀਆ ਦਿਖਦੀ ਆ। ਤੇ ਆਹ Burj khalifa, Burj khalifa ਬਾ ਗਾਣੇ ਮਸ਼ਹੂਰ, dubai, dubai ਦੀ ਇੱਕ ਮੇਨ ਅਟਰੈਕਸ਼ਨ, ਕਮਾਲ ਹੈ।
ਬੁਰਜ ਖਲੀਫੇ ਦੇ ਉੱਤੋਂ ਦੇਖੀਏ ਤਾਂ ਚਾਰੋਂ ਤਰਫ ਜਿਹੜੀਆਂ ਉੱਚੀਆਂ ਇਮਾਰਤਾਂ ਦਿਖਦੀਆਂ ਨੇ। ਆਹ ਇੱਕ ਤੁਸੀਂ ਪੜ੍ਹਦੇ ਪਏ ਹੋਣੇ ਇਮਾਰ, ਇਹ ਇਮਾਰ ਵਾਲਿਆਂ ਦਾ ਪ੍ਰੋਜੈਕਟ ਹੈ। ਇਮਾਰ ਵਾਲਿਆਂ ਦੀ ਜਿੰਨੀਆਂ ਇਮਾਰਤਾਂ ਨੇ ਡਾਊਨਟਾਊਨ 'ਚ, ਉਹ ਮੈਨੂੰ ਲੱਗਦਾ ਸਾਰੀਆਂ ਇਮਾਰ ਵਾਲਿਆਂ ਦੀਆਂ। ਆਹ ਵੀ ਇਮਾਰ ਤੇ ਉਹ ਜਿਹੜੀ ਦਿਖਦੀ ਆ ਉਹ ਜੁੜੀ ਆ ਗੱਭੇ ਦੇ, ਤੇ ਗੱਭੇ ਉਹਦੇ ਪੂਲ ਬਣਾਇਆ ਹੈ। ਆ ਦੋਨਾਂ ਜਿਹੜੀਆਂ ਇਮਾਰਤਾਂ ਨੂੰ ਜੋੜਿਆ ਤੇ ਜੋੜ ਕੇ ਉੱਤੇ ਗੱਭੇ ਪੂਲ ਬਣਾਇਆ। ਇਹ ਕੋਈ ਹੋਟਲ ਹੋਣਾ ਜਾਂ ਕੋਈ ਰਿਹਾਇਸ਼ ਹੋਣੀ ਆ। ਤਾਂ ਕਹਿਣ ਦਾ ਭਾਵ ਵੀ ਇਹ ਆਲੇ ਦੁਆਲੇ ਦੇ ਜਿੰਨੀਆਂ ਜਿਹੜੀਆਂ ਇਮਾਰਤਾਂ ਨੇ ਜਾਂ ਜਿੰਨੀ ਇੱਥੇ ਦੀ ਕੰਸਟਰਕਸ਼ਨ ਆ ਸਾਰੇ ਇਲਾਕੇ ਦੀ, ਉਹ ਸਾਰੀ ਇਮਾਰ ਦੀ ਆ। ਇਮਾਰ ਜਿਹੜੀ ਆ ਇੱਕ ਪ੍ਰਾਈਵੇਟ ਕੰਪਨੀ ਆ, ਉਹ ਸਰਕਾਰੀ ਨਹੀਂ ਹੈਗੀ, ਉਹ ਉਹ ਸ਼ੇਖਾਂ ਦੀ ਨਹੀਂ ਹੈਗੀ, ਉਹ ਕਿਸੇ ਬੰਦਿਆਂ ਦੀ ਆ, ਨਿੱਜੀ ਕੰਪਨੀ ਆ। ਤੇ ਕਮਾਲ ਆ dubai ਦਾ ਝਾਕਾ ਰੰਗ ਬਰੰਗਾ, ਤੇ ਉੱਥੇ ਤੱਕ ਜਾ ਕੇ ਜਿਹੜਾ ਉਹ dubai ਦਾ ਸਮੁੰਦਰ ਸ਼ੁਰੂ ਹੋ ਜਾਂਦਾ ਹੈ। ਉਹ ਸਮੁੰਦਰ 'ਚ ਚੱਲਦੀਆਂ ਬੇੜੀਆਂ। ਤੇ ਬਲਰ ਹੋ ਗਿਆ ਵੀਰ, ਵੀਰ ਵੀਰ ਬਲਰ ਹੋ ਗਿਆ ਜੇ। ਹਾਂ, ਉੱਥੇ ਕੁ ਜਾ ਕੇ ਜਿਹੜਾ ਉਹ ਖਤਮ ਹੋ ਜਾਂਦਾ, ਉਹਦੇ ਅੱਗੇ ਸਾਰਾ ਸਮੁੰਦਰ ਦਿਖਦਾ। ਤੇ ਪੋਰਟ ਪੋਰਟ ਤੇ ਲੱਗੀਆਂ ਕਿਸ਼ਤੀਆਂ, ਕਿਸ਼ਤੀਆਂ 'ਚੋਂ ਚੜ੍ਹਦਾ ਉਤਰਦਾ ਮਾਲ ਤੇ dubai ਲਾਈਟਾਂ। ਹੁਣ ਆ ਇੱਕ ਸੌ ਪੱਚੀਵੀਂ ਮੰਜ਼ਿਲ ਦੇ ਆਪਾਂ ਦੂਜੇ ਪਾਸੇ ਪੁੱਜੇ ਹਾਂ, ਜਿੱਥੇ ਪਹਿਲੇ ਖੜ੍ਹੇ ਸੀ ਉਦੋਂ ਦੂਜੇ ਪਾਸੇ। ਤੇ ਇੱਥੇ ਦੀ ਗੱਲ ਕਰੀਏ ਤਾਂ ਆਹ ਜਿਹੜੀਆਂ ਇਮਾਰਤਾਂ ਇਹ ਦੇਖਣ ਨੂੰ ਛੋਟੀਆਂ ਜਿਹੀਆਂ ਲੱਗਦੀਆਂ, ਪਰ ਹੈ ਬਹੁਤ ਉੱਚੀਆਂ ਥੱਲੋਂ ਦੇਖੀਏ ਤਾਂ, ਪਰ ਇੱਥੋਂ ਜਿਹੜੀਆਂ ਇਹ ਬਚੜੀਆਂ ਲੱਗਦੀਆਂ ਨੇ। ਤੇ ਇਹ ਇਮਾਰਤਾਂ ਜਿਹੜੀਆਂ ਨੇ ਵੀ ਲਾ ਲਓ ਇਹੋ ਜਿਹੀਆਂ ਲੱਗਦੀਆਂ ਕਿ ਬੰਦੇ ਨੂੰ ਲੱਗਦਾ ਕਿ ਇਹ ਛੋਟੇ ਛੋਟੇ ਘਰ ਹੁੰਦੇ ਆ, ਕਿਉਂਕਿ ਆਪਾਂ ਹੀ ਐਡੀ ਉਚਾਈ 'ਤੇ ਖੜ੍ਹੇ ਹਾਂ। ਆਹ ਰਾਤ ਦੀ dubai, ਡਾਊਨਟਾਊਨ dubai, ਉਹ ਰਾਹ ਦੇਖੋ ਕਿੱਦਾਂ ਵਲ ਖਾ ਕੇ ਜਾਂਦਾ ਪਿਆ, ਕਮਾਲ ਹੈ ਯਾਰ। ਹੁਣ ਅਸੀਂ ਬੈਠੇ ਹਾਂ ਬੁਰਜ ਖਲੀਫੇ ਦੇ ਟੋਪ ਦੇ ਇੱਕ ਸੌ ਚੌਵੀਵੇਂ ਫਲੋਰ ਦੇ ਉੱਤੇ। ਹਾਂ, ਇੱਕ ਸੌ ਚੌਵੀ, ਇੱਕ ਸੌ ਪੱਚੀ ਤੱਕ ਆਉਣ ਦੀ ਸਾਡੀ ਜਿਹੜੀ ਸੀਗੀ ਮਨਜ਼ੂਰੀ ਸੀਗੀ, ਟਿਕਟ ਸੀਗੀ, ਤੇ ਹੁਣ ਇੱਕ ਸੌ ਚੌਵੀਵੇਂ ਫਲੋਰ 'ਤੇ ਬੈਠੇ ਹਾਂ। ਪਿੱਛੇ ਦਿਖਦੀ ਕਿਆ ਉਹੀ ਖਲਕਤ ਦੁਨੀਆ, ਸੜਕਾਂ, ਇੱਥੋਂ ਦਾ ਰੌਣਕ ਮੇਲਾ, ਲਾਲ ਹਰਾ ਰੰਗ ਜ਼ਿਆਦਾ ਤੇਰਾ ਦਿਖਦਾ ਕਿਉਂਕਿ ਲਾਲ ਗੱਡੀਆਂ ਜਦੋਂ ਬ੍ਰੇਕ ਮਾਰਦੀਆਂ ਪਿੱਛੋਂ ਚਮਕਾਰੇ ਮਾਰ, ਤੇ ਬਿਲਡਿੰਗਾਂ ਦੇ ਉੱਤੇ ਜਿਹੜਾ ਗੋਲਡਨ ਜਿਹਾ ਰੰਗ ਚਮਕਦਾ, ਇਮਾਰਤ ਦੀਆਂ ਸਾਰੀਆਂ ਇਮਾਰਤਾਂ ਗੋਲਡਨ ਰੰਗ ਦੀਆਂ। ਤੇ ਇਮਾਰਤ ਚੰਗੀ ਆ, ਦੁਨੀਆ 'ਚ ਇਹਨੇ ਨਾਮ ਖੱਟਿਆ, ਨਾਮ ਕਿਆ ਖੱਟਿਆ, ਦੁਨੀਆ ਸਾਰੀ ਨੂੰ ਖਿੱਚਿਆ ਇਹਨੇ। dubai ਨੂੰ ਇੱਕ ਲਾ ਲਓ ਕਿ ਵੱਡਾ ਇੱਕ ਅਗਰ ਜੇ ਬਣਾਇਆ ਗਿਆ ਹੈ, ਟੂਰ ਡੈਸਟੀਨੇਸ਼ਨ ਬਣਾਈ ਗਈ ਤਾਂ ਉਹ Burj khalifa ਨੇ ਬਣਾਇਆ। ਅਗਰ dubai ਦੀ ਕੋਈ ਗੱਲ ਕਰਦਾ ਸਭ ਤੋਂ ਪਹਿਲਾਂ ਨਾਮ ਬੁਰਜ ਖਲੀਫੇ ਦਾ ਆਉਂਦਾ। ਬੁਰਜ ਖਲੀਫੇ ਨੂੰ ਬਣਾਉਣ ਲਈ ਜਿੰਨਿਆਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਸਿੱਝਦਾ ਯਾਰ ਆਹ ਜਿਹੀ ਚੀਜ਼, ਕਿਉਂਕਿ ਇੱਥੇ ਖੜ੍ਹ ਕੇ ਜਿਹੜਾ ਹੈ ਅਗਰ ਦੇਖਿਆ ਜਾਵੇ ਟੋਪ ਤੋਂ, ਮੈਂ ਸ਼ਾਰਜਾ ਤੱਕ ਤੋਂ ਜਿਹੜਾ ਬੁਰਜ ਖਲੀਫੇ ਦਾ ਟੋਪ ਦਿਖਦਾ ਹੈ। ਅਲੱਗ-ਅਲੱਗ ਮੈਨੂੰ ਲੱਗਦਾ ਵੀ ਕਿੰਨੇ ਕਿੰਨੇ ਕਿਲੋਮੀਟਰ ਤੱਕ ਜਿਹੜਾ ਬੁਰਜ ਖਲੀਫੇ ਦਾ ਟੋਪ ਦਿਖਦਾ। ਦੱਸਦੇ ਵੀ ਜਦੋਂ ਇੱਥੇ ਕੋਈ ਲਾਈਟਿੰਗ ਵਗੈਰਾ ਹੁੰਦੀ ਹੈ, ਕਦੇ ਉਹ ਚਮਕਾਰੇ ਵਗੈਰਾ ਪੈਂਦੇ ਆ, ਤਾਂ ਉਹ ਸ਼ਾਰਜਾ ਤੱਕ ਵੀ ਦਿਖਦੇ ਆ ਤੇ ਹੋਰ ਅਲੱਗ-ਅਲੱਗ ਜਿਹੜਾ ਦੂਰ ਪਾਰ ਤੱਕ ਵੀ ਦਿਖਦੇ ਆ। ਤੇ ਵੱਡੀ ਗੱਲਬਾਤ ਆ ਯਾਰ, ਆਹ ਚੀਜ਼ ਦੇਖਣ ਲਾਇਕ ਹੈ, ਬੰਦੇ ਦੀ ਕਲਾਕ੍ਰਿਤੀ, ਬੰਦੇ ਦਾ ਆਰਕੀਟੈਕਟ, ਬੰਦੇ ਦਾ ਕਿਹੋ ਜਿਹਾ ਦਿਮਾਗ ਹੈ। ਤੇ ਬੱਦਲਾਂ ਤੋਂ ਪਾਰ ਆਪਾਂ ਇਸ ਟਾਈਮ 'ਤੇ ਮੌਜੂਦ ਹਾਂ ਤੇ ਬੱਦਲਾਂ ਤੋਂ ਪਾਰ ਦੀ ਦੁਨੀਆ।
ਇੰਨਾ ਹੀ ਬੜਾ ਹੁੰਦਾ।
ਔਰ ਤੇ ਹੁਣ ਆਪਾਂ ਥੱਲੇ ਨੂੰ ਚੱਲਦੇ ਆਂ। ਆਹ ਉੱਤੋਂ ਦੇਖੀਏ ਤਾਂ ਇੱਕ ਦੂਜੇ ਪਾਸਿਓਂ ਆ ਕੇ ਇੱਧਰ ਵੀ ਇਮਾਰਤ ਦੀਆਂ ਜਿਹੜੀਆਂ ਬਿਲਡਿੰਗਾਂ ਤੇ ਉਹ ਟਾਈਗਰ ਦੀ ਚੱਲਦੇ ਕੰਮ ਆ, ਸਾਰਾ ਵਿੱਚ ਸਮੁੰਦਰ। ਇਹ ਸਮੁੰਦਰ ਕਿਤੇ ਨਾ ਕਿਤੇ ਬਾਈ ਇਹਨਾਂ ਨੇ ਆਪ ਵੀ ਕੱਢਿਆ ਹੋਇਆ ਵਿੱਚੋਂ, ਹੈ ਨਾ, ਆਰਟੀਫਿਸ਼ੀਅਲ ਜਿਹਾ ਕਿਤੇ ਨਾ ਕਿਤੇ। ਉਹ ਵੀ ਸਮੁੰਦਰ ਹੈ। ਆਹ ਜਿਹਦਾ ਵਿੱਚੋਂ ਇੱਕ ਧਾਰ ਜਿਹੀ ਕੱਢੀ ਹੋਈ ਹੈ ਇੰਨੀ ਕੁ, ਇੱਥੇ ਕੁ ਤੱਕ ਹੀ ਹੈ ਬਸ। ਇਹ ਇੱਕ ਵਿਊ ਜਿਹਾ ਬਣਾਇਆ ਇਹਨਾਂ ਨੇ। ਤੇ ਥੱਲੇ ਆਹ dubai ਮੋਲ ਹੈ ਨਾ, ਆਹ ਸਾਰਾ ਜਿਹੜਾ ਦਿਖਦਾ ਇਹ dubai ਮੋਲ ਹੈ, ਉਹਦਾ ਉੱਤੇ ਵਾਲਾ ਪਾਸਾ। dubai ਮੋਲ ਵੀ ਬਹੁਤ ਵੱਡਾ ਮੋਲ ਹੈ। ਇਹਨੂੰ ਪਾਰ ਕਰਨ ਲਈ ਕਹਿੰਦੇ ਉੱਧਰ ਵੀ ਪਾਰਕਿੰਗ ਹੁੰਦੀ ਆ, ਉੱਥੋਂ ਉਹ ਪੁਲ ਜਿਹਾ ਪਾਰ ਕਰਕੇ ਆਉਂਦੇ ਆ। ਇੱਧਰ ਵੀ ਆਹ ਜਿਹੜਾ ਇੱਥੇ ਵੀ ਪਾਰਕ ਕਰਦੇ ਆ। ਤਾਂ ਵੱਡਾ ਤਾਮਝਾਮ ਆ ਯਾਰ ਇਹ ਦੇਖਣਾ ਵੀ, ਕਹਿੰਦੇ ਵੀ ਪੰਜ ਛੇ ਘੰਟੇ ਦਾ ਕੰਮ ਹੈ। ਦੁਨੀਆ ਭਰ ਦੇ ਸਟੋਰ ਇੱਥੇ ਆ। ਤੇ ਇੱਧਰ ਦੀ ਗੱਲ ਕਰੀਏ ਤਾਂ ਉੱਤੇ ਕੀ ਹੈ? ਉੱਤੇ ਆਹ ਜਿੰਨੇ ਵੀ ਸੈਲਾਨੀ ਆ ਘੁੰਮਣ ਲਈ ਆਏ ਨੇ ਲੋਕੀ, ਉਹ ਨੇ ਤਸਵੀਰਕਾਰੀਆਂ ਕਰਦੇ ਨੇ, ਦੇਖਦੇ ਨੇ ਮਾਹੌਲ, ਤੇ ਆਹ ਜਿਹੜਾ ਵਿਊ ਹੈ ਇਹਨੂੰ ਕੈਪਚਰ ਕਰਦੇ ਨੇ। ਤੇ ਆਹ ਬਈ ਉੱਤੇ ਦਾ ਜਿਹੜਾ ਵਿਊ। ਤੇ ਇੱਕ ਗੱਲ ਇੱਥੇ ਦੇਖਣ ਲਾਇਕ ਆ ਵੀ ਆਹ ਉੱਤੋਂ ਖੁੱਲ੍ਹਾ ਸਾਰਾ। ਹੁਣ ਅਸੀਂ ਇੱਕ ਸੌ ਚੌਵੀਵੇਂ ਫਲੋਰ 'ਤੇ ਖੜ੍ਹੇ ਹਾਂ ਤੇ ਇਹ ਜਿਹੜਾ ਉੱਪਰੋਂ ਖੁੱਲ੍ਹਾ, ਤੇ ਇੱਥੇ ਹਵਾ ਜਿਹੜੀ ਚੱਲਦੀ ਪਈ ਆ ਨਾ ਕਿਤੇ, ਵਾਹ ਕਮਾਲ। ਕਿਉਂਕਿ ਇੱਕ ਤਾਂ ਉਚਾਈ ਹੈ, ਉੱਤੋਂ ਰਾਤ ਨੂੰ ਜਿਹੜਾ ਉਹ ਇਹ ਠੰਡਾ ਵੀ ਹੋ ਜਾਂਦਾ ਟੈਂਪਰੇਚਰ, ਕਿਉਂਕਿ ਜਿਹੜੀ ਆ ਉਹ ਰੰਬਲਾਂ ਉਹ ਠੰਡੀਆਂ ਹੋ ਜਾਂਦੀਆਂ ਤੇ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਚੱਲੀਏ ਹੁਣ ਬਈ ਥੱਲੇ ਵੱਲ ਨੂੰ। ਤੇ ਨਾਲ ਆਪਣੇ ਬਾਈ ਰਿੰਕੂ ਹੋਣੀ, ਸਰਸਾ ਹਰਿਆਣਾ। ਤੇ ਇੱਧਰ ਲੋਕੀ ਵੱਡੇ ਪੱਧਰ 'ਤੇ ਕਰਦੇ ਪਏ ਤਸਵੀਰਕਾਰੀਆਂ। ਤੇ ਅੰਦਰ ਬਣੀਆਂ ਆਹ ਦੁਕਾਨਾਂ, ਤੇ ਦੁਕਾਨਾਂ ਦੇ ਉੱਤੇ ਤੁਸੀਂ ਜਿਹੜੀ ਆ ਨਿਸ਼ਾਨੀ ਲੈ ਸਕਦੇ ਆ ਕੋਈ ਨਾ ਕੋਈ, ਜਿੱਦਾਂ ਕੱਪ ਲੈ ਜਾਂਦੇ ਆ, ਕੱਪ ਦੇ ਉੱਤੇ ਲਿਖਿਆ ਹੋਇਆ at the top of Burj Khalifa. ਆਹ ਨਿਸ਼ਾਨੀਆਂ, ਛੱਲੇ, ਛਾਪਾਂ ਤੇ ਉਹ ਫਰਿੱਜ ਉੱਪਰ ਲਾਉਣ ਵਾਲਾ ਫਰਿੱਜ ਮੈਗਨੇਟ, ਟੀ ਸ਼ਰਟਾਂ। ਇਹ ਬੰਦਾ ਕਹਿੰਦਾ ਕਿ ਨਿਸ਼ਾਨੀ ਦੇ ਤੌਰ 'ਤੇ ਲੈ ਜਾ ਭਾਈ, ਮੈਂ ਘਰਦਿਆਂ ਨੂੰ ਦੱਸਣ ਲਈ ਕਿ ਯਾਦਗਾਰ ਰਹਿ ਜਾਂਦੀ ਆ ਕਿ ਅਸੀਂ ਬਈ ਬੁਰਜ ਖਲੀਫੇ ਦੇ ਉੱਤੇ ਜਾ ਕੇ ਆਏ ਹਾਂ। ਇਹ ਵੀ ਚੀਜ਼ਾਂ ਅੰਦਰ ਹੀ ਆ। ਤੇ ਇੱਥੇ ਫੋਟੋ ਕਰਦੇ ਆ, ਫੋਟੋ ਕਰਕੇ ਉਹ ਨਕਲੀ ਜਿਹੀ ਬਣਾ ਕੇ ਦੇ ਦਿੰਦੇ ਆ, ਟਾਈਮ ਪਾਸ ਜੀ। ਆਹ ਇੱਥੇ ਸਰਟੀਫਿਕੇਟ ਲੱਗੇ ਹੋਏ ਆ ਗਿਨੀਜ਼ ਵਰਲਡ ਰਿਕਾਰਡ ਦੇ। ਤਾਂ ਕਹਿੰਦੇ the tallest man made structure on land is Burj Khalifa, ਵੀ ਅੱਠ ਸੌ ਅਠਾਈ ਮੀਟਰ ਜਿਹੜਾ ਇਹਦੀ ਉਚਾਈ ਆ। ਤੇ ਸਰਟੀਫਿਕੇਟ ਹੈਗਾ ਵੀ ਭਾਈ ਜਿਹੜੇ ਇਨਸਾਨ ਨੇ ਚੀਜ਼ ਬਣਾਈ ਹੈ ਤਾਂ ਸਭ ਤੋਂ ਉੱਚੀ ਜੇ ਧਰਤੀ ਦੇ ਉੱਤੇ ਕੁਝ ਬਣਾਇਆ ਤਾਂ ਉਹ ਬੁਰਜ ਖਲੀਫਾ, ਉਹਦਾ ਜਿਹੜਾ ਵਰਲਡ ਰਿਕਾਰਡ ਦਾ ਇਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ। ਤੇ ਇੱਕ ਇੱਧਰ ਹੋਰ ਲੱਗਿਆ ਵਾ, ਇਹ ਕਾਹਦਾ ਹੈ? The tallest building is the Burj Khalifa ਵਿੱਚ ਮੇਅਰ, ਬਸ ਸੇਮ ਹੀ ਹੈ ਮੇਰੇ ਹਿਸਾਬ ਨਾਲ ਇਹ।
same ਹੀ ਹੈ। Same same.
ਹਾਂ, ਇੱਕੋ ਹੀ ਆ। ਨਹੀਂ, ਉਹ 'ਚ ਕੁਛ ਹੋਰ ਲਿਖਿਆ ਵਾ ਵੀ ਮੈਨ ਮੇਡ ਵੀ ਸਭ ਤੋਂ ਉੱਚੀ ਹੈ, ਤੇ ਆਹ ਵੈਸੇ ਲਿਖਿਆ ਵਾ ਵੀ ਸਭ ਤੋਂ ਉੱਚੀ ਜਿਹੜੀ ਦੁਨੀਆ ਦੀ ਹੈ।
ਆਹ ਜਿਹੜੀ ਹੁਣ ਲਿਫਟ ਜਾ ਰਹੀ ਹੈ, ਥੱਲੇ ਜਾ ਰਹੀ ਹੈ, ਤੇ ਥੱਲੇ ਜਾਣ ਲਈ ਜਿਹੜਾ ਉਹ ਆ ਸਾਰੇ ਖਲਕਤ ਖੜੀ ਹੈ, ਲਾਈਨਾਂ ਲੱਗੀਆਂ ਨੇ। ਪਹਿਲਾਂ ਪੌਣਾ ਘੰਟਾ ਲੱਗਿਆ ਉੱਤੇ ਆਉਣ ਲਈ ਤੇ ਹੁਣ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਥੱਲੇ ਜਾਣ ਲਈ ਲਾਈਨ ਲੱਗਿਆਂ ਨੂੰ। ਬਾਰੀ ਨਹੀਂ ਆਉਂਦੀ ਕਿਉਂਕਿ ਬਈ ਲਿਫਟਾਂ ਇਹਨਾਂ ਕੋਲ ਦੋ ਨੇ। ਉਹ ਬਲਰ ਹੀ ਹੋਈ ਜਾਂਦਾ, ਕੀ ਚੱਕਰ ਹੈ? ਚਲੋ ਲਿਫਟਾਂ ਇਹਨਾਂ ਕੋਲ ਦੋ ਨੇ ਤੇ ਬੰਦੇ ਜ਼ਿਆਦਾ ਨੇ ਤੇ ਹੌਲੀ ਹੌਲੀ ਜਿਹੜਾ ਉਹ ਕਰੀ ਜਾਂਦੇ ਆ। ਜਿਸ ਹਿਸਾਬ ਨਾਲ ਥੱਲੇ ਨੂੰ ਜਾਂਦੀ, ਕੰਨਾਂ 'ਚ ਢੱਕਣ ਚੜਾ ਦਿੰਦੀ ਯਾਰ ਇਹਦਾ।
ਹੂੰ।
ਲਿਫਟ ਕਾਹਦੀ ਹੈ, ਕਮਾਲ ਹੀ ਹੈ। ਲੈ ਤਾਂ ਲਿਫਟ ਕਾਹਦੀ ਹੈ, ਤੁਰਦਾ ਫਿਰਦਾ ਆ ਤਾਂ ਜਾਦੂ ਹੀ ਹੈ ਯਾਰ। ਓਏ ਹੋਏ ਹੋਏ, ਹੂੰ ਕਰ ਗੱਲ ਇੱਕ ਹੀ ਲੈ ਬਈ, ਤੇਰੇ ਪਿੱਛੇ ਪਟਾਕੇ ਪੈਂਦੇ ਪਏ ਆ ਪੂਰੇ। ਹੂੰ ਹੂੰ ਕਿਆ ਬਾਤ ਹੈ ਯਾਰ, ਕਮਾਲ ਦੀ ਲਿਫਟ ਹੈ। Very nice lift. Okay, landing. ਥੱਲੇ ਉਤਰਦੇ ਸਾਰਾ ਤਸਵੀਰ ਲੱਗੀ ਹੈ ਇੱਕ, ਆਹ ਬੰਦਿਆਂ ਦੇ ਨਾਮ ਲਿਖੇ ਆ ਤੇ ਇਸਲਾਮ ਗਲਦਾਰੀ, ਕਿੰਗ ਕਿੰਗ ਕਿਮ, ਮੁਹੰਮਦ ਮੌਜੂਦੀਨ, ਤੇ ਨਾਮ ਸਾਰਿਆਂ ਦੇ ਔਖੇ ਆ। ਮੈਨੂੰ ਲੱਗਦਾ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਬੁਰਜ ਖਲੀਫੇ ਨੂੰ ਬਣਾਇਆ ਹੈ। ਇੱਧਰ ਲਿਖਿਆ ਹੋਣਾ ਕੁਛ, the people behind the Burj Khalifa. Burj ਖਲੀਫੇ ਨੂੰ ਬਣਾਉਣ ਦੇ ਪਿੱਛੇ ਜਿਹੜੇ ਆ।
ਹਾਂ, ਲਿਖਿਆ ਹੈ, ਲਿਖਿਆ ਹੈ, ਲਿਖਿਆ ਹੈ ਐਸੋਸੀਏਟ ਪਾਰਟਨਰ।
ਹਾਂ ਹਾਂ ਅੱਛਾ, ਇਹਨਾਂ ਦੇ ਕਿਆ ਕਿਆ ਕੰਮ ਤੇ ਹੈ ਨਾ।
ਹਾਂ, ਉਹ ਐਸੋਸੀਏਟ ਪਾਰਟਨਰ ਹੈ ਐਂਡਰਿਕ ਨਾਲ ਦਾ ਐਂਡਰਿਕ।
ਹਾਂ, ਉਹ ਇਮਾਰ ਪ੍ਰਾਪਰਟੀ ਦਾ ਮਾਲਕ ਹੈ ਨਾ, ਡਿਵੈਲਪਰ। ਤੇ ਆਹ ਸੈਮਸੰਗ ਬੇਸਿਕਸ, ਟਰਨਰ ਇੰਟਰਨੈਸ਼ਨਲ, ਇਹ ਅਲੱਗ-ਅਲੱਗ ਜੋ ਜੋ ਇਹਨਾਂ ਦੀ ਡਿਊਟੀਆਂ ਸੀ। ਤੇ ਮਤਲਬ ਕਹਿਣ ਦਾ ਭਾਵ ਵੀ ਜਿਹੜੀ ਹੁਣ ਅਸੀਂ ਬੁਰਜ ਖਲੀਫਾ ਦੇਖ ਕੇ ਆਏ ਆ, ਉਹਨੂੰ ਬਣਾਉਣ ਪਿੱਛੇ ਇਹਨਾਂ ਬੰਦਿਆਂ ਦਾ ਵੱਡਾ ਹੱਥ ਹੈ। ਮੁੱਕ ਦੀ ਗੱਲ ਇੱਥੇ ਆ। ਤੇ ਇੱਧਰ ਦੀ ਤਰਫ ਜਿਹੜਾ ਉਹ ਸਾਰਾ ਇਹਦਾ ਲਿਖਿਆ ਹੋਇਆ ਵੀ ਕਿੱਦਾਂ ਬਣਿਆ ਆ। ਪਹਿਲਾਂ ਸਾਰੀ ਆਲੇ ਦੁਆਲਾ ਖਾਲੀ ਸੀਗੀ, ਇੱਕ ਉੱਪਰ ਕਰੀਏ ਤਾਂ ਮੁੜ ਕੇ ਇਹਨੂੰ ਖੜੀ ਕੀਤਾ, ਉਹ ਪਿੱਛੇ ਜਿਹੜਾ ਹੋਰ ਦੱਸਿਆ ਤੇ ਪੂਰਾ ਐਕਸਪਲੇਨ ਕੀਤਾ ਵਧੀਆ ਢੰਗ ਨਾਲ ਵੀ ਕਿੱਦਾਂ ਕਿੱਦਾਂ ਬਣਿਆ ਇਹ ਸਾਰਾ। ਆਹ ਸ਼ੀਸ਼ੇ ਸ਼ੀਸ਼ੇ ਕਿੱਦਾਂ ਲੱਗੇ ਆ ਇੱਥੇ ਐਡੀ ਉਚਾਈ ਤੇ। ਦੇਖਣ ਤੋਂ ਬਾਅਦ ਬੁਰਜ ਖਲੀਫਾ ਨੂੰ ਦੁਬਾਰਾ ਹੁਣ ਜਿਹੜੇ ਆਪਾਂ ਪੁੱਜ ਗਏ ਉੱਥੇ dubai ਮੋਲ 'ਚ। dubai ਮੋਲ 'ਚੋਂ ਇਹਦੀ ਐਂਟਰੀ ਹੋਈ ਸੀ ਤੇ ਇੱਥੋਂ ਗਏ ਅੰਦਰ ਐਂਟਰੀ ਕੀਤੀ ਤਾਂ ਡੇਢ ਦੋ ਘੰਟੇ ਦਾ ਸਮਾਂ ਲੱਗਿਆ ਬਈ ਵੇਟਿੰਗ 'ਚ।
ਤਾਂ ਜਿੰਨਾ ਸਮਾਂ ਸੀ ਉਹ ਤੋਂ ਬਾਅਦ ਅੱਗੇ ਜਾ ਕੇ ਅੰਦਰ ਤੇ ਉੱਤੇ ਗਏ, ਦੇਖਿਆ ਮਾਹੌਲ ਤੇ ਦੇਖ ਕੇ ਥੱਲੇ ਆਏ। ਉਤਰਦਿਆਂ ਨੂੰ ਵੀ ਟਾਈਮ ਲੱਗ ਜਾਂਦਾ ਕਿਉਂਕਿ ਲਿਫਟ 'ਚ ਫੇਰ ਦੁਬਾਰਾ ਲਾਈਨਾਂ ਲੱਗੀਆਂ ਹੁੰਦੀਆਂ। ਤੇ ਹੁਣ ਆਪਾਂ ਘੁੰਮ ਰਹੇ ਹਾਂ dubai ਮਾਲ ਤੇ ਇੱਥੇ ਹੀ ਆਹ ਵੀਡੀਓ ਨੂੰ ਖਤਮ ਕਰਾਂਗੇ। ਤੇ ਇਹ ਵੀਡੀਓ ਨੂੰ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਲਾਜ਼ਮੀ ਕਰਿਓ। ਤੁਹਾਡੇ ਤੁਹਾਡਾ ਇੱਕ ਲਾਈਕ, ਇੱਕ ਕਮੈਂਟ ਜਿਹੜਾ ਹੈ ਉਹ ਹੌਸਲਾ ਦਿੰਦਾ ਹੈ। ਤੁਸੀਂ ਆਪਣਾ ਸੁਝਾਅ ਜ਼ਰੂਰ ਦਿਓ, ਕੋਈ ਚੰਗਾ ਮਾੜਾ ਕੁਝ ਵੀ ਹੈ ਤੇ ਕੋਈ ਚੀਜ਼ ਨਵੀਂ ਜਾਣਕਾਰੀ ਹੋਵੇ ਤਾਂ ਉਹ ਵੀ ਜ਼ਰੂਰ ਦੱਸਿਓ। ਧੰਨਵਾਦ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।